ਹੁਣ ਪਹੁੰਚ ਚੁੱਕੀ ਹੈ ਤੁਹਾਡੇ ਪਿੰਡ ਨਸ਼ਾ ਯਾਤਰਾ ਮੁਕਤ, ਨਸ਼ਾ ਮੁਕਤ ਯਾਤਰਾ, ਯੁੱਧ ਤੇ ਨਸ਼ਿਆਂ ਵਿਰੁੱਧ।
ਹਾਂਜੀ ਸਰਪੰਚ ਸਾਹਿਬ, ਜੋ ਅੱਜ ਦੀ ਮੀਟਿੰਗ ਨਸ਼ਿਆਂ ਵਿਰੁੱਧ ਯੁੱਧ ਦੇ ਤੁਹਾਡੇ ਪਿੰਡ ਪਹੁੰਚੀ ਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਨਸ਼ੇ ਛੱਡੋ ਤੇ ਗੁਰੂ ਦੇ ਲੜ ਲੱਗੋ। ਕੋਈ ਛੋਟਾ ਮੋਟਾ ਨਸ਼ਾ ਨਾ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਹਾਂਜੀ ਸਰਪੰਚ ਸਾਹਿਬ, ਜੋ ਨਸ਼ਿਆਂ ਵਿਰੁੱਧ ਯੁੱਧ ਟੀਮ ਅੱਜ ਤੁਹਾਡੇ ਪਿੰਡ ਵਿੱਚ ਪਹੁੰਚ ਚੁੱਕੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਸ਼ਿਆਂ ਵਿਰੁੱਧ ਯੁੱਧ, ਨਸ਼ਿਆਂ ਵਿਰੁੱਧ। ਹਾਂਜੀ, ਇਹਦੇ ਕਰਕੇ ਠੀਕ ਬੈਠੀ ਹੈ ਤੇ ਠੀਕ ਹੈ। ਇਹਦੇ ਦੇਖੋ ਨਾ ਕਿ ਨਸ਼ੇ ਛੱਡੋ, ਕੋਹੜ ਵੱਢੋ। ਨਵੀਂ ਪੀੜ੍ਹੀ ਨੂੰ ਇਹ ਸੰਦੇਸ਼ ਆ ਵੀ ਨਸ਼ੇ ਛੱਡੋ, ਕੋਹੜ ਵੱਢੋ।
ਹਾਂਜੀ
ਠੀਕ ਹੈ ਜੀ।
ਹਾਂਜੀ ਵੀਰ ਜੀ।
ਹੈਲੋ ਹਾਂਜੀ ਜੀ, ਸਾਡੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਇਹੋ ਸੰਦੇਸ਼ ਆ, ਨਸ਼ੇ ਛੱਡੋ ਤੇ ਆਪਣੇ ਸਿੱਧੇ ਕੰਮ ਕਰੋ ਤੇ ਕੋਈ ਵੀ ਜਿਹੜਾ ਵਾ ਮਾੜੇ ਕੰਮਾਂ ਤੋਂ ਹਟ ਕੇ ਸਪੋਰਟਸ ਵੱਲ ਹੋਵੋ, ਆਪਣੇ ਕੰਮ ਕਰੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ। ਇਹ ਜਿਹੜਾ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਮਾਨ ਜੀ ਨੇ ਚਲਾਇਆ ਵਾ ਅਭਿਆਨ, ਇਹਦੇ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ ਤੇ ਅੱਗੇ ਨੂੰ ਕਾਫੀ ਫਰਕ ਆ ਕਿ ਜਨਤਾ ਜਿਹੜੀ ਆ ਵੀ ਨਸ਼ੇ ਦਾ ਕਾਫੀ ਫਰਕ ਪੈ ਚੁੱਕਾ ਵਾ, 80-90% ਡਾਊਨ ਹੋਇਆ ਵਾ। ਅਸੀਂ ਆਨੇ ਆ ਵੀ ਇਹ ਜਿਹੜਾ ਵਾ ਇਹਨੂੰ 100% ਹੀ ਜਿਹੜਾ ਵਾ ਇਹਨੂੰ ਖਤਮ ਕਰਨਾ ਵਾ ਤੇ ਸਾਡੀ ਇਹੋ ਹੀ ਜਨਤਾ ਅਗਾੜੀ ਬੇਨਤੀ ਆ ਕਿ ਸਾਰੇ ਇਹਦੇ ਵਿੱਚ ਆਪਣਾ ਸਹਿਯੋਗ ਪਾਓ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।